ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਕੀ ਫਤਿਹ ਵੈਗਰੂ ਜੀ ਆਪਾ ਮੇਰਾ ਨਾਮ ਹਰਜਿੰਦਰ ਸਿੰਘ ਆਪਾ ਸ੍ਰੀ ਮੁਕਤਸਰ ਸਾਹਿਬ ਤੋਂ ਪੰਜ ਤਖਤਾਂ ਦੀ ਯਾਤਰਾ ਤੇ ਚੱਲੇ ਸੀਗੇ ਵੈਗਰੂ ਸੋ ਸਭ ਤੋਂ ਪਹਿਲਾਂ ਆਪਾਂ ਦਮਦਮਾ ਸਾਹਿਬ ਵੀ ਗਏ ਸੀਗੇ ਤੱਕ ਸ੍ਰੀ ਫਿਰ ਤਖਤ ਸ੍ਰੀ ਹਜੂਰ ਸਾਹਿਬ ਫਿਰ ਤਖਤ ਸ੍ਰੀ ਪਟਨਾ ਸਾਹਿਬ ਪਟਨਾ ਸਾਹਿਬ ਤੋਂ ਫਿਰ ਵੈਗਰੂ ਜੀ ਆਪਾਂ ਨਾਨਕ ਮਤਾ ਰਿਸ਼ੀਕੇਸ਼ ਪੌਂਟਾ ਸਾਹਿਬ ਉਸ ਤੋਂ ਬਾਅਦ ਵੈਗਰੂ ਆਪਾਂ ਸੁਹਾਣਾ ਸਾਹਿਬ ਤਮਤਾਨ ਸਾਹਿਬ ਪਟਿਆਲੇ ਦੁਖਨਵਰਨ ਸਾਹਿਬ ਫਿਰ ਸਰੰਦ ਸਰੰਦ ਤੋਂ ਵੈਗਰੂ ਆਪਾਂ ਕੀਰਤਪੁਰ ਸਾਹਿਬ ਅਨੰਦਪੁਰ ਸਾਹਿਬ ਹੋ ਕੇ ਫਿਰ ਵੈਗਰੂ ਜੀ ਆਪਾਂ ਇੱਧਰ ਬਾਬਾ ਬਕਾਲਾ ਤੋਂ ਇੱਧਰ ਹੁਣੇ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇ ਆ ਵੈਗਰੂ ਜੀਓ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜੀ ਕਿਰਪਾ ਕੀਤੀ ਆਪਾਂ ਮਨ ਦੀ ਇੱਛਾ ਸੀ ਕਿ ਵੈਗਰੂ ਯਾਤਰਾ ਕਰੀਏ ਕਦੇ ਮਹਾਰਾਜ ਨੇ ਕਿਰਪਾ ਕੀਤੀ ਆਪਣੀ ਇੱਛਾ ਪੂਰੀ ਕਰਤੀ ਬਹੁਤ ਯਾਤਰਾ ਕਰਦੇ ਸਮੇਂ ਰਸਤੇ ਦੇ ਵਿੱਚ ਆਪਾਂ ਕਈ ਗੁਰੂ ਘਰਾਂ ਦੇ ਵਿੱਚ ਰੁਕੇ ਮੰਦਰਾਂ ਦੇ ਵਿੱਚ ਵੀ ਰੁਕੇ ਟਾਬਿਆਂ ਦੇ ਪੈਟਰੋਲ ਪੰਪ ਤੇ ਲੋਕਾਂ ਨੇ ਬਹੁਤ ਮਾਨ ਸਤਿਕਾਰ ਕੀਤਾ ਤੇ ਵੈਗਰੂ ਹੁਣ ਤੁਸੀਂ ਵੀ ਇੱਥੇ ਪਹੁੰਚੇ ਹੋ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਕਿੰਨੀ ਮੇਰੀ ਯਾਤਰਾ ਸ਼ੁਰੂ ਹੋਈ ਵੈਗਰੂ ਜੀ ਆਪਾਂ 6 ਅਗਸਤ ਨੂੰ ਯਾਤਰਾ ਸ਼ੁਰੂ ਕੀਤੀ ਸੀ ਵੈਗਰੂ ਤੇ ਅੱਜ ਆਪਾਂ ਨੂੰ ਕੁੱਲ 82 ਦਿਨ ਹੋ ਗਿਆ ਵੈਗਰੂ ਜੀ ਅੱਜ ਅੱਜ ਸਮਾਪਤੀ ਕਰ ਰਹੇ ਹਾਂ ਅੱਜ ਵੈਗਰੂ ਜੀ ਇੱਥੋਂ ਹੁਣ ਆਪਾਂ 2 ਦਿਨ ਇੱਥੇ ਪੜਾ ਕਰਾਂਗੇ ਵੈਗਰੂ ਤੇ ਫਿਰ ਇੱਥੋਂ ਆਪਾਂ ਸ਼੍ਰੀ ਮੁਕਤਸਰ ਸਾਹਿਬ ਜਾ ਕੇ ਹੀ ਸਮਾਪਤੀ ਹੋ ਗਈ ਯਾਤਰਾ ਤੁਹਾਨੂੰ ਕੋਈ ਮੁਸ਼ਕਲਾਂ ਦਾ ਤੁਹਾਨੂੰ ਮੁਸ਼ਕਲਾਂ ਵੈਗਰੂ ਜੀ ਉਹ ਜੋ ਚਲੋ ਰਸਤੇ ਦੇ ਵਿੱਚ ਕਿਤੇ ਟਾਇਰ ਫਟ ਜਾਣਾ ਹਨਾ ਜਾਂ ਕਿਤੇ ਪੈਂਚਰ ਹੋ ਜਾਣਾ ਕਈ ਵਾਰੀ ਇਸ ਤਰ੍ਹਾਂ ਹੁੰਦਾ ਸੀ ਵੀ ਸਾਈਕਲ ਪੈਂਚਰ ਹੋ ਗਿਆ ਕੋਈ ਨੇੜੇ ਦੁਕਾਨ ਨਹੀਂ ਹੁੰਦੀ ਸੀ ਇੱਕ ਦੋ ਵਾਰ ਹੋਇਆ ਵੀ 15-15 ਕਿਲੋਮੀਟਰ ਦੂਰ ਸੀਗਾ ਫਿਰ ਮਹਾਰਾਜ ਦੀ ਕਿਰਪਾ ਨਾਲ ਆਪਾਂ ਕਾਇਦੇਲੀ ਚੱਲ ਕੇ ਜਾਈਦਾ ਸੀ ਅਰੇ ਕਿਸੇ ਨੇ ਤੁਹਾਡੀ ਮਦਦ ਵੀ ਕੀਤੀ ਰਸਤੇ ਵਿੱਚ ਜਦੋਂ ਤੁਸੀਂ ਜਾ ਰਹੇ ਹੋਂਦੇ ਸਾਈਕਲ ਤੇ ਰਸਤੇ 'ਚ ਵੈਗਰੂ ਹਾਂਜੀ ਬਹੁਤ ਸੰਗਤਾਂ ਨੇ ਬਹੁਤ ਸਾਥ ਦਿੱਤਾ ਕਈ ਵਾਰ ਇਹ ਰਸਤੇ 'ਤੇ ਇਸ ਤਰ੍ਹਾਂ ਵੀ ਹੋਇਆ ਜਿਵੇਂ ਵੀ ਹਨਾ ਮਾਇਆ ਦਾ ਪੈਰਾ ਢਿੱਲਾ ਹੋ ਜਾਣਾ ਤਾਂ ਮੈਨੂੰ ਰਸਤੇ ਪਰ ਮਹਾਰਾਜ ਜਾਣੀ ਜਾਣ ਆਪਨੇ ਆਪ ਕਿਰਪਾ ਕਰਦੇ ਆ ਇੱਕ ਦੋ ਵਾਰ ਮੇਰੇ ਨਾਲ ਹੋਇਆ ਵੀ ਮੇਰੇ ਕੋਲ ਪੈਸੇ ਵਗੈਰਾ ਖਤਮ ਹੋਣ ਵਾਲੇ ਸੀ ਤਾਂ ਪਿੱਛੋਂ ਦੀ ਕੋਈ ਗੱਡੀ ਆਈ ਹੁਣ ਚਲੋ ਮਾਰਾਇ ਭੇਜਣ ਵਾਲੇ ਕਰਨ ਕਰਨ ਵਾਲੇ ਆਪ ਹੈ ਤੇ ਉਹ ਗੱਡੀ ਆਈ ਗੱਡੀ ਆ ਕੇ ਮੇਰੇ ਕੋਲ ਰੁਕਦੇ ਆ ਉਹ ਸਿੰਘਾ ਨੇ ਫਤਿਹ ਬਲਾਈ ਦਰਸ਼ਨ ਪੁੱਛਿਆ ਹਨਾ ਵੀ ਕਿੱਧਰ ਜਾ ਰਹੇ ਹੋ ਬਾਬਾ ਜੀ ਅਸੀਂ ਦੱਸਿਆ ਜਦੋਂ ਫਿਰ ਉਹਨਾਂ ਨੇ ਸਾਨੂੰ ਕੁਝ ਮਾਇਆ ਦੀ ਹਨਾ ਮਦਦ ਕਰ ਦੇਣੀ ਕਿਸੇ ਨੇ ਕਿਸੇ ਨੇ ਕੁਝ ਸਾਨੂੰ ਰਸਤੇ 'ਚ ਖਾਣ ਪੀਣ ਵਾਸਤੇ ਕੁਝ ਦੇ ਦੇਣਾ ਬਹੁਤ ਸਤਿਕਾਰ ਕੀਤਾ ਸੀ ਸੰਗਤਾਂ ਨੇ ਵੈਗਰੂ ਰਸਤੇ ਦੇ ਵਿੱਚ ਜੰਗਲ ਵਗੈਰਾ ਵੀ ਆਈ ਹੋਣਗੇ ਪਹਾੜੀ ਏਰੀਆ ਵੀ ਆਇਆ ਹੋਏਗਾ ਤੇ ਇਸ ਤਰ੍ਹਾਂ ਕਿਤੇ ਮਨ ਦੇ ਵਿੱਚ ਕੋਈ ਭੈਅ ਜਣੀ ਕਿਸੇ ਨੇ ਕੋਈ ਚਾਰਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਵੈਗਰੂ ਸ਼ਾਰਤ ਕਰਨ ਦੀ ਤਾਂ ਨਹੀਂ ਹਾਂ ਜਦੋਂ ਜੰਗਲ ਕੋਈ ਲੰਬਾ ਪੈਂਡਾ ਹੁੰਦਾ ਸੀਗਾ ਜਦੋਂ ਕਈ ਵਾਰ ਹੁੰਦਾ ਸੀਗਾ ਵੈਗਰੂ ਸ਼ਾਮ ਦਾ ਸਮਾਂ ਹੁੰਦਾ ਸੀ ਹਨੇਰਾ ਹੁੰਦਾ ਸੀ ਤਾਂ ਉਦੋਂ ਮਨ ਦੇ ਵਿੱਚ ਹੁੰਦਾ ਸੀ ਵੀ ਹਾਂ ਇੱਥੇ ਕਿਉਂਕਿ ਜੰਗਲੀ ਜਾਨਵਰ ਵਗੈਰਾ ਉਧਰ ਆਉਂਦੇ ਸੀਗੇ ਤਾਂ ਚਲੋ ਪਰ ਵੈਗਰੂ ਵੈਗਰੂ ਕਰ ਦੇ ਜਾਈਦਾ ਸੀਗਾ ਨਾਮ ਜਪੀਦਾ ਸੀਗਾ ਉਹ ਭੈ ਫਿਰ ਆਪਣੇ ਆਪ ਹੀ ਖਤਮ ਹੋ ਜਾਂਦਾ ਰਜਾਨਾ ਵੈਗਰੂ ਜੀ ਆਪਣਾ 120 127 ਕਈ ਵਾਰ 135 ਤੱਕ ਵੀ ਨਿਕਲ ਜਾਂਦਾ ਸੀਗਾ ਰਜਾਨਾ ਦਾ ਜਿਹੜਾ ਸਟੇ ਹੁੰਦਾ ਸੀ ਉਹ ਗੁਰਦੁਆਰਾ ਸਾਹਿਬ 'ਚ ਹੁੰਦਾ ਸੀ ਹੋਟਲ 'ਚ ਜਾਂ ਮੰਦਿਰ 'ਚ ਵੀ। ਬਾਈ ਜੇ ਆਪਾਂ ਨੂੰ ਵੈਗਰੂ ਗੁਰੂ ਘਰ ਮਿਲ ਜਾਂਦਾ ਸੀਗੇ ਰਸਤੇ 'ਚ ਤਾਂ ਆਪਾਂ ਗੁਰੂ ਘਰ ਪੜਾ ਕਰ ਲੀਦਾ ਸੀ। ਕਈ ਵਾਰੀ ਜਿਵੇਂ ਹੁਣ ਜਦੋਂ ਹਜੂਰ ਸਾਹਿਬ ਤੋਂ ਪਟਨਾ ਸਾਹਿਬ ਵੱਲ ਚੱਲੇ ਤਾਂ ਉੱਧਰ ਵੈਗਰੂ ਗੁਰੂ ਘਰ ਰਸਤੇ 'ਚ ਘਟ ਆਉਂਦੇ ਸੀਗੇ ਤਾਂ ਫਿਰ ਆਪਾਂ ਰਸਤੇ 'ਤੇ ਜਿਵੇਂ ਟਾਬੇ ਆ ਗਏ ਪੰਜਾਬੀ ਟਾਬੇ ਆਪਣੇ ਉਧਰ ਸਿੰਘਾਂ ਦੇ ਕਾਫੀ ਹੈਗੇ ਆਈ। ਪੰਜਾਬੀ ਟਾਬੇ 'ਚ ਰੁਕ ਗਏ ਜਾਂ ਕਿਸੇ ਪੈਟਰੋਲ ਪੰਪ ਤੇ ਰੁਕ ਗਏ। ਬਾਕੀ ਜਿੱਥੇ ਮਾਰੇ ਨੇ ਪੜਾ ਲਿਖਿਆ ਅੰਦਾਜ਼ਾ ਸੀਗਾ ਉੱਥੇ ਪਹੁੰਚ ਜੀਦਾ ਸੀ ਪੜਾਹ ਹੋ ਜਾਂਦਾ ਸੀ ਵਕ ਵਕ ਸਟੇਟਾਂ ਦੇ ਵਿੱਚੋਂ ਕੋਈ ਗੁਜ਼ਰੇ ਹੋ ਵਕ ਵਕ ਧਰਮ ਦੇ ਲੋਕ ਨੇ ਕਿਵੇਂ ਦਾ ਤੁਹਾਨੂੰ ਅਨੁਭਵ ਹੋਇਆ ਇਸ ਤਰ੍ਹਾਂ ਸਵਾਗਤ ਕੀਤਾ ਗਿਆ ਤੁਹਾਡਾ ਵੈਗਰੂ ਬਾਤ ਚੜਦੀ ਕਲਾਈ ਸਾਨੂੰ ਰਸਤੇ 'ਚ ਹੋਰ ਵੀਰ ਵੀ ਮਿਲੇ ਇੱਕ ਵੀਰ ਮਿਲਿਆ ਸੀ ਉਹਨੂੰ 6-7 ਮਹੀਨੇ ਹੋ ਗਏ ਸੀ ਯਾਤਰਾ ਤੇ ਉਹ ਪੂਰੇ ਇੰਡੀਆ ਦੇ ਵਿੱਚ ਯਾਤਰਾ ਕਰ ਰਿਹਾ ਸੀ ਉਹ ਵੀਰ ਵੀ ਮਿਲਿਆ ਵੀ ਇੰਨਾ ਵੀ ਕਿਤੇ ਨਾ ਕਿਤੇ ਜਾ ਕੇ ਇਹੀ ਆ ਵੈਗਰੂ ਵੀ ਆਪਾਂ ਸਾਰੇ ਇੱਕ ਹੀ ਆ ਉਹ ਪ੍ਰਮਾਤਮਾ ਇੱਕ ਹੀ ਆ ਹਾਂਜੀ ਸਾਂਝੀ ਵਾਲਤਾ ਹਾਂਜੀ ਸਾਂਝੀ ਵਾਲਤਾ ਮਹਾਰਾਜ ਇੱਕ ਪਰਮਾਤਮਾ ਦੇ ਆਪਾਂ ਬੱਚੇ ਆਈ ਗੱਲ ਵੈਗਰੂ ਉਹੀ ਆ ਵੀ ਇੱਕ ਪਿਓ ਦੇ ਚਾਰ ਬੱਚੇ ਆ ਵੈਗਰੂ ਜਿਹੜਾ ਜ਼ਿਆਦਾ ਪੜਿਆ ਲਿਖਿਆ ਉਹ ਪਾਪਾ ਕਹ ਲੈਂਦਾ ਘੱਟ ਪੜਿਆ ਲਿਖਿਆ ਬਾਪੂ ਕਹ ਲੈਂਦਾ ਜਿਹੜਾ ਜਮਾਨ ਪੜ੍ਹਦਾ ਬੁਢਾ ਕਹ ਲੈਂਦਾ ਹਾਂਜੀ ਵੈਗਰੂ ਜੀ ਆਪਾਂ ਪਹਿਲੀ ਵਾਰੀ ਯਾਤਰਾ ਸੀਗੀ ਅੱਗੇ ਕੀ ਵਿਚਾਰ ਹੈ ਅੱਗੇ ਮਹਾਰਾਜ ਕਿਰਪਾ ਕਰਨੀ ਵੈਸੇ ਮਨ ਦੇ ਵਿੱਚ ਇੱਕ ਇੱਛਾ ਪ੍ਰਗਟ ਹੋਈ ਸੀਗੀ ਇਹ ਨਹੀਂ ਪਤਾ ਹੁਣ ਮਹਾਰਾਜ ਕਦੋਂ ਪੂਰੀ ਕਰਾਉਣਗੇ ਵੀ ਮਹਾਰਾਜ ਨੇ ਜਿੱਥੇ ਪੰਡ ਬਾਣੀਆਂ ਲਿਖੀਆਂ ਵੈਗਰੂ ਜੀ ਜਿਹੜੀ ਜਿਹੜੀ ਬਾਣੀ ਜਿਸ ਸਥਾਨ ਤੇ ਲਿਖੀ ਹੋਈ ਆ ਆਪਾਂ ਮਹਾਰਾਜਾ ਦੀ ਕਿਰਪਾ ਕਰਨ ਕਦੇ ਸਮਾ ਦੇਣ ਤੇ ਵੀ ਆਪਾਂ ਉਹਨਾਂ ਪੰਜਾਂ ਥਾਵਾਂ ਸਥਾਨਾਂ ਦੀ ਯਾਤਰਾ ਕਰਾਂਗੇ। ਵੈਸੇ ਕੀ ਕਰਦੇ ਹੋ? ਬੱਬਈ ਵੈਸੇ ਮੈਂ ਵੈਗਰੂ ਵੀਡੀਓ ਐਡੀਟਿੰਗ ਦਾ ਕੰਮ ਕਰਦਾ ਵੈਗਰੂ। ਸੋ ਪਰਿਵਾਰ ਵਿੱਚ ਕੌਣ-ਕੌਣ ਹੈ? ਪਰਿਵਾਰ ਦੇ ਵਿੱਚ ਮੈਂ ਕੋਈ ਪਰਿਵਾਰ ਨੇ ਕਿਹਾ ਨਹੀਂ ਕਿ ਤੁਸੀਂ ਇਕੱਲੇ ਜਾ ਰਹੇ ਹੋ। ਨਹੀਂ ਕਹਿੰਦੇ ਸੀਗੇ ਪਹਿਲਾਂ ਪਰ ਐ ਆ ਵੀ ਹੁਣ ਜੋ ਮਹਾਰਾਜ ਦਾ ਪਾਣਾ ਹੈ ਆਪਾਂ ਨੂੰ ਐ ਸੀਗਾ ਵੈਗਰੂ ਜੇ ਜ਼ਿਆਦਾ ਜਨੇ ਹੋ ਜਾਂਦੇ ਆ ਤਾਂ ਫਿਰ ਨਾ ਹੁੰਦੇ ਤੇ ਪਿੱਛੇ ਧਿਆਨ ਰੱਖਣਾ ਪੈਂਦਾ। ਵੀ ਅਗਲਾ ਬੰਦਾ ਪਿੱਛੇ ਰਹਿ ਗਿਆ ਜਾਂ ਕੋਈ ਸਵਾਰਚਣਾ ਆਉਂਦੀ ਹੈ ਕੱਲੇ ਸਿੰਘ ਦਾ ਇਸ ਤਰ੍ਹਾਂ ਵੈਗਰੂ ਵੀ ਜਿੱਦਾਂ ਆਪਾਂ ਨੂੰ ਇਕੱਲੇ ਹੈਗੇ ਆ ਆਪਾਂ ਨੂੰ ਕੋਈ ਫਿਕਰ ਨਹੀਂ ਆਪਾਂ ਆਪਦੇ ਆਪ ਤੇ ਡਿਪੈਂਡ ਆ ਫਿਰ ਕਿਸੇ ਹੋਰ ਤੇ ਡਿਪੈਂਡ ਹੋਣਾ ਪੈਂਦਾ ਫਿਰ ਇਸ ਤਰ੍ਹਾਂ ਬੰਦਾ ਸੈਲਫ ਡਿਪੈਂਡ ਰਹਿੰਦਾ ਜੋ ਮਰਜੀ ਕੋਈ ਆਪਾਂ ਨੂੰ ਪਤਾ ਵੀ ਆਪਾਂ ਚੱਲ ਲਾਂਗੇ ਹਾਂਜੀ ਜੇਕਰ ਕੋਈ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕਿ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027